ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ਼ ਪ੍ਰਦੇਸ਼। ਵਫ਼ਾਦਾਰੀਆਂ ਦੀ ਅਣਹੋਂਦ, ਵਧਦੇ Extra-Marital Affairs ਤੇ ਟੁੱਟਦੇ ਰਿਸ਼ਤੇ, ਸਮਾਜ ਨੂੰ ਹਿਲਾ ਦੇਣ ਵਾਲੀ ਹਕੀਕਤ। ਦੋਸਤੋ, ਅੱਜ ਇਸ ਗੰਭੀਰ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਇੱਕ ਵਾਰ ਫਿਰ ਦਿੱਲੀ ਤੋਂ ਆਈ ਕਮਲਾ ਪਸੰਦ ਪਾਨ ਮਸਾਲਾ ਦੇ ਅਰਬਪਤੀ ਕਮਲਾ ਕਿਸ਼ੋਰ ਚੌਰਸੀਆ ਦੇ ਪੁੱਤਰ ਹਰਪ੍ਰੀਤ ਚੌਰਸੀਆ ਦੀ ਪਤਨੀ ਦੀਪਤੀ ਦੀ ਆਤਮ ਹੱਤਿਆ ਦੀ ਖਬਰ ਨੇ ਸਮਾਜ ਦੇ ਸਭ ਤੋਂ ਦਰਦਨਾਕ ਅਤੇ ਖਤਰਨਾਕ ਸੱਚ ਨੂੰ ਨੰਗਾ ਕੀਤਾ ਹੈ। ਰਿਸ਼ਤੇ ਹੁਣ ਪਿਆਰ ਨਾਲ ਨਹੀਂ, ਬਲਕਿ ਬੇਵਫਾਈ, ਤਣਾਅ ਤੇ ਮਨੋਵਿਗਿਆਨਕ ਹਿੰਸਾ ਨਾਲ ਚੱਲ ਰਹੇ ਨੇ। ਜਦੋਂ ਡਾਇਰੀ ਵਿੱਚ ਇੱਕ ਔਰਤ ਇਹ ਲਿਖ ਦੇਵੇ ਕਿ ਜੇ ਰਿਸ਼ਤੇ ਵਿੱਚ ਪਿਆਰ ਤੇ ਭਰੋਸਾ ਹੀ ਨਾ ਹੋਵੇ ਤਾਂ ਜੀਵਨ ਕੀ, ਤਾਂ ਇਹ ਸਿਰਫ ਇੱਕ ਘਰ ਦੀ ਕਹਾਣੀ ਨਹੀਂ ਰਹਿੰਦੀ, ਇਹ ਪੂਰੇ ਸਮਾਜ ਲਈ ਸਾਇਰਨ ਹੈ। ਦੀਪਤੀ ਦੇ ਭਰਾ ਨੇ ਦੋਸ਼ ਲਗਾਏ ਹਨ ਕਿ ਉਸ ਦੇ ਜੀਜੇ ਦੇ ਕਿਸੇ ਔਰਤ ਨਾਲ ਨਜਾਇਜ਼ ਸੰਬੰਧ ਸਨ। ਅੱਜ Extra-Marital Affairs ਇੱਕ ਨਵਾਂ ਰੋਗ ਬਣ ਚੁੱਕਿਆ ਹੈ। Mobile, social media, chatting app, ਇਹ ਸਾਰੀਆਂ ਚੀਜ਼ਾਂ ਨਜਾਇਜ਼ ਰਿਸ਼ਤਿਆਂ ਦੇ ਵਿੱਚ ਨਜ਼ਦੀਕੀਆਂ ਬਣਾ ਰਹੀਆਂ ਨੇ, ਜਿਨ੍ਹਾਂ ਦੀ ਕਦੇ ਇਜਾਜ਼ਤ ਨਹੀਂ ਸੀ। ਘਰਾਂ ਵਿੱਚ ਬੈਠ ਕੇ ਲੋਕ ਬਾਹਰਲਿਆਂ ਦੇ ਨਾਲ ਜ਼ਿਆਦਾ ਜੁੜੇ ਹੋਏ ਨੇ ਤੇ ਆਪਣੇ ਸਾਥੀ ਨਾਲ ਘੱਟ। ਇੱਕ ਵਾਰ ਮਨ ਦੀ ਗੱਲ ਘਰ ਦੀ ਬਜਾਏ ਬਾਹਰ ਸਾਂਝੀ ਹੋਣ ਲੱਗ ਪਵੇ ਤਾਂ ਪਤੀ ਪਤਨੀ ਦਾ ਰਿਸ਼ਤਾ ਅੰਦਰੋਂ ਮੁਰਝਾਉਣਾ ਸ਼ੁਰੂ ਹੋ ਜਾਂਦਾ ਹੈ। ਇਹ ਬੇਵਫਾਈ ਸਿਰਫ ਸਰੀਰਕ ਨਹੀਂ, ਸਭ ਤੋਂ ਪਹਿਲਾਂ ਮਨ ਤੋਂ ਸ਼ੁਰੂ ਹੁੰਦੀ ਹੈ ਤੇ ਮਨ ਦੀ ਇਹ ਦਗਾਬਾਜ਼ੀ ਘਰ ਨੂੰ ਸਾੜ ਕੇ ਰੱਖ ਦਿੰਦੀ ਹੈ। ਰਿਸ਼ਤਿਆਂ ਦੀ ਸਭ ਤੋਂ ਵੱਡੀ ਤਬਾਹੀ ਹੈ ਚੁੱਪੀ। ਚੁੱਪ ਤਣਾਅ, ਚੁੱਪ ਬੇਇੱਜ਼ਤੀ, ਚੁੱਪ ਰੋਜ਼ਾਨਾ ਦੀ ਹਿੰਸਾ। ਬਹੁਤ ਵਾਰ ਔਰਤਾਂ ਇਹ ਚੁੱਪੀ ਇਸ ਕਰਕੇ ਰੱਖਦੀਆਂ ਨੇ ਕਿ ਸਮਾਜ ਕੀ ਕਹੇਗਾ, ਬੱਚੇ ਕਿੱਥੇ ਜਾਣਗੇ, ਘਰ ਟੁੱਟੇਗਾ, ਤੇ ਇਹੀ ਚੁੱਪੀ ਉਹਨਾਂ ਦੇ ਮਨ ਵਿੱਚ ਅੰਦਰੋਂ ਅੰਦਰ ਨਸੂਰ ਪੈਦਾ ਕਰ ਦਿੰਦੀ ਹੈ, ਇੱਕ ਨਸੂਰ ਬਣ ਜਾਂਦਾ ਉਹਨਾਂ ਦੇ ਅੰਦਰ, ਜਿਸ ਦਾ ਅੰਤ ਕਈ ਵਾਰੀ ਮੌਤ ਹੁੰਦਾ ਆ। ਕਮਲਾ ਪਸੰਦ ਪਰਿਵਾਰ ਦੀ ਬਹੂ ਨੇ ਡਾਇਰੀ ਵਿੱਚ ਰਿਸ਼ਤੇ ਦੀ ਇਹੀ ਦੂਰੀ ਅਤੇ ਰਿਸ਼ਤਾ ਟੁੱਟਣ ਦਾ ਵਿਰਲਾਪ ਜਿਹੜਾ ਆ ਉਹ ਜ਼ਾਹਿਰ ਕੀਤਾ। ਇੱਕ ਘਰੇਲੂ ਤਣਾਅ ਕਿਹੋ ਜਿਹਾ ਬੋਝ ਬਣ ਗਿਆ ਆ ਕਿ ਇਨਸਾਨ ਨੇ ਹਾਰ ਮੰਨ ਲਈ ਹੈ। ਸਭ ਤੋਂ ਵੱਡੀ ਗਲਤੀ ਸਮਾਜ ਦੀ ਹੈ। ਜਦੋਂ ਇੱਕ ਔਰਤ ਆਪਣੇ ਦੁੱਖ ਬਿਆਨ ਕਰਦੀ ਹੈ, ਸਭ ਕਹਿੰਦੇ ਨੇ ਇਹ ਤਾਂ ਘਰ ਦੀਆਂ ਗੱਲਾਂ ਨੇ, ਇਹ ਗੱਲਾਂ ਆਮ ਨੇ, ਚਲੋ ਘਰ ਵਿੱਚ ਹੀ ਮਸਲਾ ਹੱਲ ਕਰ ਲਓ। ਇਸ ਤਰ੍ਹਾਂ ਦੇ ਡਾਇਲਾਗ ਉਹਨਾਂ ਦੀ ਹਿੰਮਤ ਨਹੀਂ ਵਧਾਉਂਦੇ, ਉਹਨਾਂ ਦੀ ਬੇਵਸੀ ਵਧਾ ਦਿੰਦੇ ਨੇ। ਇੱਕ ਜ਼ਹਿਰੀਲੇ ਰਿਸ਼ਤੇ ਨੂੰ ਖਿੱਚ ਕੇ ਚਲਾਉਣਾ ਕੋਈ ਹੱਲ ਨਹੀਂ, ਸਗੋਂ ਇਹ ਤਬਾਹੀ ਵੱਲ ਨੂੰ ਲੈ ਜਾਂਦਾ ਆ। ਰਿਸ਼ਤਾ ਜਦੋਂ ਦਿਨ ਪ੍ਰਤੀ ਦਿਨ ਇੱਕ ਤਣਾਅ ਬਣ ਜਾਵੇ, ਜਿੱਥੇ ਭਰੋਸਾ ਮਰ ਚੁੱਕਿਆ ਹੋਵੇ, ਜਿੱਥੇ ਦਿਲਾਂ ਵਿੱਚ ਸ਼ੱਕ ਦੀ ਦਲਦਲ ਹੋਵੇ, ਉਹ ਰਿਸ਼ਤਾ ਬਚਾਉਣਾ ਨਹੀਂ, ਸਗੋਂ ਛੱਡ ਦੇਣਾ ਚਾਹੀਦਾ ਹੈ।
ਕਿਸੇ ਦੀ ਗਲਤੀ ਲਈ ਖੁਦਕੁਸ਼ੀ ਦਾ ਫੈਸਲਾ ਲੈਣਾ ਵੀ ਕਿਸੇ ਤਰ੍ਹਾਂ ਦੀ ਸਮਝਦਾਰੀ ਨਹੀਂ, ਸਗੋਂ ਅਜਿਹੇ ਵਿਅਕਤੀ ਤੋਂ ਦੂਰੀ ਬਣਾ ਲੈਣੀ ਚਾਹੀਦੀ ਹੈ। ਜ਼ਿਆਦਾਤਰ Extra-Marital Affairs ਦੀ ਚਿੰਗਾਰੀ ਕਿਸੇ ਨੂੰ ਪਤਾ ਨਹੀਂ ਲੱਗਦੀ, ਪਰ ਉਸ ਦੀ ਲਪਟ ਜਿਹੜੀ ਹੈ ਪੂਰੇ ਘਰ ਨੂੰ ਜਲਾ ਦਿੰਦੀ ਹੈ। ਇਹ ਸਿਰਫ ਦੋ ਲੋਕਾਂ ਦੀ ਗੱਲ ਨਹੀਂ ਹੁੰਦੀ, ਇਹ ਬੱਚਿਆਂ ਦੀ ਜ਼ਿੰਦਗੀ, ਪਰਿਵਾਰਾਂ ਦੀ ਸ਼ਾਂਤੀ ਅਤੇ ਸਮਾਜ ਦੀ ਸੋਚ ਨੂੰ ਪ੍ਰਭਾਵਿਤ ਕਰਦੀ ਹੈ। ਇੱਕ ਬੇਵਫਾਈ ਦਾ ਫੈਸਲਾ ਕਦੇ ਵੀ ਸਿਰਫ ਨਿੱਜੀ ਨਹੀਂ ਹੁੰਦਾ, ਇਹ ਕਈ ਜ਼ਿੰਦਗੀਆਂ ਦੀ ਕਿਸਮਤ ਬਦਲ ਦਿੰਦਾ ਆ। ਅੱਜ ਦੀ ਸੱਚਾਈ ਇਹ ਹੈ ਕਿ ਰਿਸ਼ਤੇ ਪਿਆਰ ਨਾਲ ਨਹੀਂ, ਉਸ ਪਿਆਰ ਦੀ ਰੱਖਿਆ ਨਾਲ ਚੱਲਦੇ ਨੇ। ਜਿੱਥੇ ਦੋਵੇਂ ਪਾਸੇ ਸੱਚੇ ਹੋਣ, ਖੁੱਲ੍ਹ ਕੇ ਗੱਲ ਕਰਨ, ਭਰੋਸੇ ਨੂੰ ਨੀਵਾਂ ਨਾ ਹੋਣ ਦੇਣ, ਉੱਥੇ ਰਿਸ਼ਤੇ ਬਚਦੇ ਨੇ। ਜਿੱਥੇ ਦਿਲ ਦੇ ਦਰਵਾਜ਼ੇ ਬੰਦ ਹੋ ਜਾਣ, ਉੱਥੇ ਘਰ ਦੇ ਦਰਵਾਜ਼ੇ ਕਿਵੇਂ ਖੁੱਲ੍ਹੇ ਰਹਿ ਸਕਦੇ ਨੇ? ਇਸ ਘਟਨਾ ਨੇ ਇੱਕ ਵਾਰ ਫਿਰ ਯਾਦ ਕਰਵਾ ਦਿੱਤਾ ਆ ਕਿ Extra-Marital Affairs ਕਿਸੇ ਦਾ ਰੋਮਾਂਸ ਨਹੀਂ, ਇਹ ਕਿਸੇ ਦਾ ਐਡਵੈਂਚਰ ਨਹੀਂ, ਇਹ ਇੱਕ ਪਰਿਵਾਰ ਦੀ ਬਰਬਾਦੀ ਦਾ ਕਾਰਨ ਬਣਦਾ ਆ, ਇੱਕ ਰਿਸ਼ਤੇ ਦੀ ਮੌਤ ਹੈ। ਸਮਾਜ ਨੂੰ ਹੁਣ ਇਹ ਬੇਰਹਿਮ ਸੱਚ ਕਬੂਲਣਾ ਪਵੇਗਾ: ਵਫਾਦਾਰੀ ਕੋਈ ਫਿਲਮੀ ਸ਼ਬਦ ਨਹੀਂ, ਇਹ ਘਰ ਦੀ ਬੁਨਿਆਦ ਹੈ। ਜੇ ਰਿਸ਼ਤੇ ਬਚਾਉਣੇ ਨੇ ਤਾਂ ਸਾਫ਼ ਦਿਲੀ ਅਤੇ ਸਾਫ਼ ਗੱਲਬਾਤ ਨਾਲ ਹੀ ਬਚ ਸਕਦੇ ਨੇ, ਨਹੀਂ ਤਾਂ ਇਹ ਮਾਮਲਾ ਸਿਰਫ ਇੱਕ ਘਟਨਾ ਨਹੀਂ, ਇੱਕ ਲਗਾਤਾਰ ਵਧਦੀ ਹੋਈ ਤਰਾਸਦੀ ਹੈ, ਜੋ ਅੱਜ ਕਿਸੇ ਹੋਰ ਦੇ ਘਰ ਵਿੱਚ ਤੇ ਕੱਲ੍ਹ ਨੂੰ ਕਿਸੇ ਹੋਰ ਦੀ ਕਹਾਣੀ ਬਣ ਸਕਦੀ ਹੈ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।